ਜੈਜੀ ਭਾਈ ਦੀ ਬੇਟੀ ਦਾ ਨਾਂ ਆਇਸ਼ਾ, ਤੇ ਮੈਂ ਵੀ ਆਪਣੀ ਬੇਟੀ ਦਾ ਨਾਂ ਆਇਸ਼ਾ ਰੱਖਿਆ ਤੇ ਬੜਾ ਵਧੀਆ ਲੱਗਦਾ ਜਿਹਨੂੰ ਮੈਂ ਇਦਾਂ ਆਇਸ਼ਾ ਕਹਿਣਾ। ਫਿਰ ਗਾਣਾ ਵੀ ਗਾਇਆ ਵੀ ਪਾਪਾ ਜੀ ਤੁਸੀਂ ਗਾਣਾ ਲਾਓ, ਕਿਹੜਾ ਬੇਟਾ, ਤੇ ਰੈਂਬੋ ਰੈਂਬੋ ਕੇ ਨਾਲ ਹੀ ਫਿਰ ਗਾਣਾ ਚੱਲਣ ਡਿਆ ਪੈਂਦਾ। ਉਹ 'ਚ ਵੀ ਨਾਂ ਭਾਈ ਨੇ ਲਿੱਤਾ, ਹਾਂਜੀ ਆਇਸ਼ਾ, ਤੇ ਬਹੁਤ ਵਧੀਆ ਲੱਗਦਾ।
ਇਹ ਰੈਂਬੋ ਜੀ, ਮੈਨੂੰ ਇਹ ਦੱਸੋ, ਜਦੋਂ ਸਟੇਜ ਦੇ ਉੱਪਰ ਹੁੰਦੇ ਹੋ, ਕਦੀ ਇਸ ਤਰ੍ਹਾਂ ਹੁੰਦਾ ਕਿਸੇ ਨੇ ਸੱਚੀ ਮੁੱਚੀ ਤੁਹਾਨੂੰ ਜੈਜ਼ੀ ਬੀ ਸਮਝ ਲਿਆ ਹੋਵੇ ਕਿ ਜੈਜ਼ੀ ਬੀ ਹੀ ਸਟੇਜ ਲਾ ਰਿਹਾ?
ਹਾਂਜੀ, ਬੜਾ ਵਧੀਆ ਲੱਗਦਾ ਜੀ। ਆ ਕੱਲ ਆਪਾਂ ਮੇਲਾ ਲਾ ਕੇ ਆਏ ਜੇ, ਵੀ ਕੱਲ ਹੀ ਪਤਾ ਲੱਗਾ ਵੀ ਕਹਿੰਦੇ ਵੀ ਜੈਜੀ ਵੀ ਆਇਆ ਉੱਥੇ, ਤੇ ਕਾਫੀ ਪਿੰਡਾਂ ਦੇ ਵੀ ਲੋਕ ਕਾਫੀ ਮੇਲੇ 'ਚ ਇਕੱਠੇ ਹੋਏ ਆ। ਤੇ ਇਦਾਂ ਹੀ ਵੀ ਕਈ ਤਾਂ ਸਮਝ ਲੈਂਦੇ ਆ ਵੀ ਇਦਾਂ ਭਾਈ ਤੁਹਾਡੇ ਆਪਾਂ ਗਾਣੇ ਸੁਣਦੇ ਰਹੇ ਆ, ਵੀ ਫਿਲਮ ਵੀ ਤੁਹਾਡੀ ਬੈਸਟ ਆਫ ਲੱਕ ਦੇਖੀ ਆ, ਤੇ ਗਿੱਪੀ ਭਾਈ ਨਾਲ ਵੀ ਸਾਨੂੰ ਮਿਲਾਇਓ, ਤੇ ਬਹੁਤ ਵਧੀਆ ਤੁਹਾਡੀ ਫਿਲਮ ਹੈ, ਤੇ ਹੁਣ ਗਾਣਾ ਗੁਣਾ ਤੁਹਾਡਾ ਆ ਰਿਹਾ ਕੋਈ? ਮੈਂ ਹਾਂਜੀ ਹਾਂਜੀ ਆ ਰਿਹਾ।
ਇਹ ਤਾਂ ਆਮ ਜਨਤਾ ਤੁਹਾਨੂੰ ਜੈਜ਼ੀ ਬੀ ਸਮਝ ਲੈਂਦੀ ਹੈ, ਪਰ ਤੁਹਾਡਾ ਰੀਅਲ ਦੇ ਵਿੱਚ, ਅਸਲੀਅਤ ਦੇ ਵਿੱਚ ਜੈਜ਼ੀ ਬੀ ਭਾਜੀ ਨੂੰ ਮਿਲਣਾ ਹੋਇਆ ਜਾਂ ਨਹੀਂ, ਮਿਲਾਪ ਹੋਇਆ ਹੁਣ ਤਾਈਂ?
ਹਾਂਜੀ, ਪਿਛਲੇ ਸਾਲ ਮੈਂ ਭਾਈ ਨੂੰ ਮਿਲਿਆ ਸੀ ਜੇ, ਤੇ ਦਿੱਤਾ ਭਾਈ ਨੇ ਆਸ਼ੀਰਵਾਦ ਦਿੱਤਾ ਸੀ ਜੇ, ਤੇ ਬਹੁਤ ਵਧੀਆ ਸਿਰ ਤੇ ਹੱਥ ਰੱਖਿਆ ਉਹਨਾਂ ਨੇ। ਤੇ ਆਪਣਾ ਲੁਧਿਆਣੇ ਮਿਲਿਆ ਸੀ, ਮੈਂ ਮਾਨਕ ਸਾਹਿਬ ਦੇ ਬਰਸੀ ਤੇ ਗਿਆ ਸੀ ਜੇ।